ਹਾਂ ਯਾਰ, ਗੱਲ ਤਾਂ ਤੇਰੀ ਠੀਕ ਆ। ਹਾਂ, ਚੱਲ ਇੱਧਰ ਬਾਬਾ ਜੀ ਆਉਂਦੇ ਆ, ਇਹਨਾਂ ਨਾਲ ਗੱਲ ਕਰਕੇ ਦੱਸਦਾ ਮੈਂ ਤੈਨੂੰ, ਇਹ ਪੁੱਛਦਾ ਕੀ ਕਹਿੰਦੇ ਆ।
ਹੋਰ ਸਰ ਜੀ?
ਵਧੀਆ ਵਧੀਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਹੋਰ ਠੀਕ ਠਾਕ ਹੋ?
ਹਾਂ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ।
ਹਾਂਜੀ ਹਾਂ। ਬਾਬਾ ਜੀ, ਇੱਕ ਸਵਾਲ ਸੀ, ਜਦੋਂ ਨਾ ਆਪਾਂ ਗੁਰਬਾਣੀ ਪੜ੍ਹਦੇ ਆ, ਮਨ ਟਿਕਦਾ ਨਹੀਂ। ਮੈਨੂੰ ਕਾਫੀ ਜਣਿਆਂ ਨੇ ਹੋਰ ਵੀ ਪੁੱਛਿਆ, ਮੇਰੇ ਨਾਲ ਬਹੁਤ ਵਾਰ ਹੁੰਦਾ।
ਅੱਛਾ।
ਇਹਦਾ ਕਾਰਨ ਜੀ?
ਕਾਰਨ ਐਂ ਦੱਸਦੇ ਆ ਯਾਰ, ਪਹਿਲਾਂ ਤੁਸੀਂ ਉੱਠੋ ਇੱਥੋਂ ਯਾਰ ਤੁਸੀਂ, ਮੈਂ ਬਹਿਣਾ ਆ, ਹੈਂ?
ਆਜੋ, ਆਜੋ।
ਤੁਸੀਂ ਉਈਓ ਬੈਠੀ ਜਾਂਦੇ ਹੋ।
ਚਲੋ ਬੈਠੋ ਬੈਠੋ ਬਾਬਾ ਜੀ।
ਹੈਂ? ਹਾਂ। ਅੱਛਾ, ਗੱਲ ਇਹ ਆ, ਤੁਸੀਂ ਪੁੱਛਿਆ ਵੀ ਬਾਣੀ 'ਚ ਮਨ ਨਹੀਂ ਲੱਗਦਾ, ਹੈ?
ਹਾਂਜੀ।
ਹੁਣ ਮੈਂ ਤੁਹਾਨੂੰ ਉਠਾਤਾ, ਤੁਹਾਨੂੰ ਗੁੱਸਾ ਲੱਗਿਆ ਹੋਣਾ।
ਹਾਂਜੀ ਹਾਂ।
ਪਰ ਐਵੇਂ ਹੀ ਆ, ਦੇਖੋ ਗੱਲ ਇਹ ਆ ਵੀ ਮੈਂ ਇੱਥੇ ਬਹਿਣਾ ਸੀ, ਮੈਂ ਤਾਂ ਬੈਠੂੰ ਜੇ ਜਗ੍ਹਾ ਖਾਲੀ ਹੋਊਗੀ।
ਹਾਂਜੀ ਹਾਂ।
ਜਗ੍ਹਾ ਖਾਲੀ ਨਹੀਂ ਸੀਗੀ ਕਿਉਂਕਿ ਤੁਸੀਂ ਬੈਠੇ ਸੀਗੇ, ਮੈਨੂੰ ਬੈਠਣ ਵਾਸਤੇ ਤੁਹਾਨੂੰ ਉਠਾਉਣਾ ਪਿਆ। ਐਵੇਂ ਆਪਣੇ ਮਨ ਦੇ ਅੰਦਰ ਸਾਰਾ ਕੁਝ ਤਾਂ ਭਰਿਆ ਪਿਆ ਆ। ਆਪਣੇ ਮਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਉਹ ਭਰਿਆ ਪਿਆ ਆ। ਹੁਣ ਨਾਮ ਨੇ ਟਿਕਣਾ ਆ, ਬਾਣੀ ਨੇ ਟਿਕਣਾ, ਕਿੱਥੇ ਟਿਕੇ? ਜਗ੍ਹਾ ਹੈ ਹੀ ਨਹੀਂ, ਖਾਲੀ ਨਹੀਂ ਹੈਗੀ। ਉਹ ਜਗ੍ਹਾ ਖਾਲੀ ਕਰਨ ਵਾਸਤੇ ਗੁਰਦੁਆਰਾ ਸਾਹਿਬ ਭਾਂਡੇ ਮਾਂਜਣੇ ਪੈਣੇ ਨੇ, ਝਾੜੂ ਲਾਉਣਾ ਪੈਣਾ ਆ। ਤਾਂ ਹੀ ਕਹਿੰਦੇ ਹੁੰਦੇ ਨੇ ਸੇਵਾ ਸਿਮਰਨ, ਪਹਿਲਾਂ ਸੇਵਾ ਫਿਰ ਸਿਮਰਨ। ਸੇਵਾ ਕਰਨ ਦੇ ਨਾਲ ਜਗ੍ਹਾ ਅੰਦਰ ਖਾਲੀ ਹੋਊਗੀ। ਹੰਕਾਰ ਜਦੋਂ ਟੁੱਟੂ, ਭਾਂਡੇ ਮਾਂਜਾਂਗੇ ਗੁਰਦੁਆਰੇ ਕਿਸੇ ਗਰੀਬ ਦੇ, ਝਾੜੂ ਲਾਵਾਂਗੇ, ਉਦੋਂ ਹੰਕਾਰ ਟੁੱਟ ਕੇ ਜਗ੍ਹਾ ਖਾਲੀ ਹੋਊਗੀ। ਫਿਰ ਜਦੋਂ ਨਾਮ ਜਪਾਂਗੇ, ਬਾਣੀ ਪੜਾਂਗੇ, ਉਹ ਟਿਕੂ ਕਿਉਂਕਿ ਜਗ੍ਹਾ ਖਾਲੀ ਹੋਊਗੀ। ਹੁਣ ਆਪਣੇ ਅੰਦਰ ਜਗ੍ਹਾ ਖਾਲੀ ਹੋਣੀ ਹੈਗੀ।